ਸੋ ਸਾਡੇ ਜਿੰਨੇ ਵੀ ਤੁਸੀਂ ਲਗ ਲਗ ਵੀ ਦੇਖਦਾ ਰਹਿਆ ਹੋ ਤੁਸੀਂ ਬੱਚੇ ਕੋਲ ਸਾਡੇ ਪਰਿਵਾਰ ਤੋਂ ਆਇਆ ਰਹੇਗਾ ਜਿਹੜਾ ਮੁਕਰਰ ਕਮੇਨ ਨੂੰ ਲੱਗਦਾ ਹੈ ਕਿ ਇਹ ਪੱਟ ਕੱਟੀ ਦੀ ਜਾਲ ਹੈ ਜਿਸ ਨੂੰ ਤੱਕ 500 ਦਾ ਕਰਨਾ ਹੈ ਤਾਂ ਸਾਡਾ ਸਾਰਾ ਜਿਹੜਾ ਹੈ ਤੁਹਾਡਾ ਸਦਾ ਸ਼ੁਕਰੀਆ ਖਾਸ ਕਰਕੇ ਜਿਹੜੀ ਟੀਮ ਦਾ ਹੈ ਕਿਹੜਾ ਹਾਵੇ ਨਸ਼ੇ ਦੇ ਟੀਕੇ ਨਸ਼ੇ ਛੱਡੋ ਜ਼ੋਰ ਛੱਡੋ ਨਸ਼ੇ ਛੱਡੋ ਜ਼ੋਰ ਛੱਡੋ ਨਸ਼ੇ ਛੱਡੋ ਜ਼ੋਰ ਛੱਡੋ ਨਸ਼ਾ ਪੰਜਾਬ ਤੇ ਰਹੇ ਨਹੀਂ ਜੇੜਾ ਹਰ ਕਿਸੇ ਨੂੰ ਕਹਿ ਨਹੀਂ ਗਿਆ ਨਸ਼ਾ ਪੰਜਾਬ ਤੇ ਰਹੇ ਨਹੀਂ ਜੇੜਾ ਹਰ ਕਿਸੇ ਨੂੰ ਕਹਿ ਨਹੀਂ ਗਿਆ ਨਸ਼ਾ ਪੰਜਾਬ ਤੇ ਰਹੇ ਨਹੀਂ ਜੇੜਾ ਹਰ ਕਿਸੇ ਨੂੰ ਕਹਿ ਨਹੀਂ ਗਿਆ ਨਸ਼ਾ पनाम <laughs> نال جاري کي تصوير دلان ملي بولو دي ختم ٿي وئي گهٽو ڦوٽو کٿي ٺهين ٺيڪ آهي جندو نشي جندو نشي ڪتو نشي سندو ڪيئن سريان ڪرائين اڄا ਵਿਸ਼ਾਲ ਭਾਤੀ ਹੈ ਯੂਥ ਕਾਂਗਰਸ ਪ੍ਰਧਾਨ ਸਮਰਾਲਾ ਜਿਹੜੀ ਰੈਲੀ ਸ਼ਾਮ ਨੂੰ ਕੀ ਗੱਲ ਜਨੂੰ ਜੜੇਗੀ ਅੱਜ ਐਂਟੀ ਡਰੱਗ ਫੈਡਰੇਸ਼ਨ ਵੱਲੋਂ ਬਹੁਤ ਹੀ ਵਧੀਆ ਜਿਹੜਾ ਉਪਰਾਲਾ ਕੀਤਾ ਜਾ ਰਿਹਾ ਹੈ ਜਿਹੜੀ ਨਸ਼ਿਆਂ ਦੇ ਖਿਲਾਫ ਰੈਲੀ ਸਮਰਾਲੇ ਸ਼ਹਿਰ ਵਿੱਚ ਕੱਢੀ ਜਾ ਰਹੀ ਹੈ ਜਿਹਦੇ ਵਿੱਚ ਵੱਖ-ਵੱਖ ਸਕੂਲਾਂ ਦੇ ਵਿੱਚੋਂ ਬੱਚਿਆਂ ਨੂੰ ਬੁਲਾਇਆ ਗਿਆ ਸੋ ਇਹ ਨਸ਼ੇ ਦੀ ਜਿਹੜੀ ਸ਼ੁਰੂਆਤ ਹੁੰਦੀ ਹੈ ਉਹ ਇਸੇ ਉਮਰ ਤੋਂ ਹੁੰਦੀ ਹੈ ਸੋ ਜੇ ਨਸ਼ਿਆਂ ਨੂੰ ਠੱਲ ਪਾਣੀ ਹੈ ਜੇ ਗੋਡਿਆਂ ਥੱਲੇ ਨਸ਼ਾ ਰੂਪੀ ਜਿਹੜਾ ਜਾਨਵਰ ਆਪਾਂ ਦੇਣਾ ਸੋ ਇੱਥੇ ਜੇ ਆਪਾਂ ਰੋਕ ਲਵਾਂਗੇ ਸੋ ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਨੇ ਉਹ ਸੁੱਕੀ ਹੋਣਗੀਆਂ ਤੇ ਜਿਹੜਾ ਪੰਜਾਬ ਦੇ ਵਿੱਚ ਛੇਵਾਂ ਦਰਿਆ ਨਸ਼ਾ ਦਾ ਵਗ ਰਿਹਾ ਇਹ ਕਹਿ ਕੇ ਪੰਜਾਬ ਨੂੰ ਬਦਨਾਮ ਕੀਤਾ ਜਾ ਰਿਹਾ ਹੈ ਪੰਜਾਬ ਤਰੱਕੀ ਦੀ ਰਾਹ ਤੇ ਚੱਲੇਗਾ ਸਪੋਰਟਸਮੈਨ ਜਿਹੜੇ ਨੇ ਪੰਜਾਬ ਦੇ ਵਿੱਚੋਂ ਨਿਕਲਣਗੇ ਸੋ ਸਾਡੇ ਬਹੁਤ ਸ਼ੁਕਰੀਆ ਕਰਦਾ ਹੈ ਇਹ ਸਾਡੀ ਸਾਰੀ ਫੈਡਰੇਸ਼ਨ ਦਾ ਡਾਕਟਰ ਸੰਦੀਪ ਜੀ ਸਾਡੇ ਨਾਲ ਮੌਜੂਦ ਨੇ ਤੇ ਇੱਕ ਜज्ਬਾ ਦੀ ਟੀਮ ਸਾਰੀ ਬਾਕੀ ਐਮਸੀ ਸਾਹਿਬਾਨ ਮੌਤਵਰ ਬੰਦੇ ਜਿਹੜੇ ਸਮਰਾਲੇ ਦੇ ਉਹ ਸਾਡੇ ਨਾਲ ਮੌਜੂਦ ਨੇ ਸੋ ਅਸੀਂ ਉਮੀਦ ਕਰਦੇ ਹਾਂ ਕਿ ਇਦਾਂ ਹੀ ਸਮਰਾਲੇ ਦੇ ਵਿੱਚ ਜਿਹੜੀਆਂ ਰੈਲੀਆਂ ਨੇ ਇਹ ਮਾਰਚ ਨੇ ਹੁੰਦੇ ਰਹਿਣ ਚਾਹੀਦੇ ਇੱਕ ਧੰਨਵਾਦ ਛੋਟੇ ਬੱਚੇ ਅਸੀਂ ਲੈ ਕੇ ਚੱਲ ਦਸਵੀਂ 11ਵੀਂ 12ਵੀਂ ਤੋਂ ਇਹ ਸਾਡੇ ਆ ਪੂਰੇ ਸਮਰਾਲੇ ਦੇ ਸਕੂਲਾਂ ਦੇ ਵਿੱਚੋਂ ਥੋੜੇ ਥੋੜੇ ਬੱਚੇ ਆਏ ਨੇ ਤੇ ਅਸੀਂ ਚਾਹੁੰਦੇ ਹਾਂ ਕਿ ਜਿਹੜਾ ਸ਼ੁਰੂਆਤ ਆ ਉਹ ਇਹੀ ਕਲਾਸਾਂ ਤੋਂ ਹੁੰਦੀ ਹੈ ਇਹ ਕਲਾਸਾਂ ਨੂੰ ਆਪਾਂ ਸੰਭਾਲ ਲਿਆ ਤਾਂ ਜਿਹੜੀ ਇਹ ਰੈਲੀ ਆਪਣੀ ਇਹ ਸਫਲ ਹੋ ਸਕਦੀ ਹੈ ਤੇ ਆਪਣੇ ਪੰਜਾਬ ਨੂੰ ਨਸ਼ੇ ਤੋਂ ਬਚਾਇਆ ਜਾ ਸਕਦਾ ਜਿਹੜਾ ਕਿ ਦਲਦਲ ਦੇ ਵਿੱਚ ਜਾ ਰਿਹਾ ਹੈ ਮੇਰਾ ਨਾਮ ਰਜਤ ਖੁੱਲਰ ਜੀ ਕੀ ਕਹਿਣਾ ਤੁਹਾਨੂੰ ਜਿਹੜਾ ਅੱਜ ਹੈਗਾ ਸਾਰਾ ਅੱਜ ਦੇਖੋ ਨਸ਼ਿਆਂ ਦੇ ਖਿਲਾਫ ਪੂਰਾ ਸ਼ਹਿਰ ਸਮਰਾਲਾ ਤੇ ਕਾਫੀ ਸਕੂਲ ਤੇ ਐਂਟੀ ਡਰੱਗ ਫੈਡਰੇਸ਼ਨ ਜਿਨ੍ਹਾਂ ਦੀ ਹੇਠ ਇਹ ਪ੍ਰੋਗਰਾਮ ਹੋ ਰਿਹਾ ਇੱਥੇ ਵੱਖ-ਵੱਖ ਜਥੇਬੰਦੀਆਂ ਇਕੱਠੀਆਂ ਹੋਈਆਂ ਨੇ ਇਹ ਮੰਗ ਇਕੱਲੀ ਸਾਡੀ ਨਹੀਂ ਜਾਂ ਮੇਰੀ ਨਹੀਂ ਇਹ ਪੂਰੇ ਪੰਜਾਬ ਦੀ ਮੰਗ ਹੈ ਕਿ ਪੰਜਾਬ ਨਸ਼ਾ ਮੁਕਤ ਹੋਵੇ ਤੇ ਜਿਹੜਾ ਇਹ ਨਸ਼ਾ ਮੁਕਤ ਪੰਜਾਬ ਹੋਊਗਾ ਉਹ ਇੱਕ ਜੜਤ ਹੋਗਾ ਜਿੱਥੇ ਅੱਜ ਵੱਖ-ਵੱਖ ਸਕੂਲ ਦੇ ਬੱਚੇ ਇਕੱਠੇ ਹੋਏ ਨੇ ਯੂਥ ਇਕੱਠਾ ਹੋਇਆ ਮੇਰੇ ਮੰਨਣਾ ਇਹ ਹੈ ਵੀ ਜਿਹੜੀ ਯੂਥ ਹੈ ਜੁਵਾ ਸ਼ਕਤੀ ਹੈ ਔਰ ਜਿਹੜਾ ਇੱਕ ਬੂਟਾ ਲੱਗ ਚੁੱਕਿਆ ਉਹ ਇਹ ਯੂਥ ਹੀ ਖਤਮ ਕਰ ਸਕਦਾ ਹੈ ਇਹਨਾਂ ਦੇ ਥਰੂ ਜਿਹੜਾ ਅੱਗੇ-ਅੱਗੇ ਇੱਕ ਚੇਨ ਚੱਲੇਗੀ ਤੇ ਨਸ਼ਾ ਮੁਕਤ ਪੰਜਾਬ ਹੋਵੇਗਾ ਇੱਥੋਂ ਬਹੁਤ ਵੱਖ-ਵੱਖ ਸਪੋਰਟਸਮੈਨ ਜਿਹੜੀਆਂ ਐਕਟੀਵਿਟੀਆਂ ਨੇ ਦਿੱਤੇ ਹੋਰ ਸਟੇਟਾਂ ਅੱਗੇ ਨੇ ਉੱਥੇ ਮੈਂ ਚਾਹੁੰਦਾ ਵੀ ਪੰਜਾਬ ਵੀ ਵੱਧ ਤੋਂ ਵੱਧ ਵੱਧ ਚੜ ਕੇ ਹਿੱਸਾ ਲਵੇ ਬੱਸ ਨੇਕ ਹਾਂਜੀ ਨਾਮ ਤੇ ਆਪਣਾ ਉਹ ਦੱਸੋ ਮੈਂ ਸੰਜੀਵ ਖਾਨ ਸਾਡੀ ਐਨਜੀਓ ਐਂਟੀ ਡਰਗ ਫੈਡਰੇਸ਼ਨ ਜੋ 2014 ਤੋਂ ਨਸ਼ਿਆਂ ਦੇ ਖਿਲਾਫ ਸੀ ਪੰਜਾਬ ਦੇ ਵਿੱਚ ਕੰਮ ਕਰਦੇ ਆ ਰਹੇ ਆ ਜਾਗਰੂਕਤਾ ਕਰਦੇ ਆ ਰਹੇ ਆ ਅੱਜ ਉਸ ਮਾਲੇ ਵਿੱਚ ਰੈਲੀ ਕਰਦੇ ਬੱਚਿਆਂ ਲੈ ਕੇ ਕੀ ਕਹਿਣਾ ਚਾਹੁੰਦੇ ਹੋ ਉਹ ਇਹ ਦੇਖੋ ਜਿਹੜੇ ਬੱਚਿਆਂ ਦਾ ਨਾ 10ਵੀਂ ਤੋਂ ਲੈ ਕੇ 12ਵੀਂ ਤੱਕ ਦਾ ਹੁੰਦਾ ਇਹ ਇਹ ਸ਼ੁਰੂਆਤ ਹੁੰਦੀ ਹੈ ਕਿਸੇ ਵੀ ਗਲਤ ਸੰਗਤ ਦੇ ਵਿੱਚ ਜਾਣਾ ਚਾਹੇ ਨਸ਼ਿਆਂ ਦੇ ਵਿੱਚ ਜਾਣਾ ਡਰੱਗਸ ਨਾਲ ਡਰੱਗਸ ਹੀ ਇੱਕ ਇਹੋ ਜਿਹਾ ਮੁੱਦਾ ਹੈ ਇਹਨੂੰ ਹਰਿਕਤ ਦੇ ਨਾਲ ਰਿਲੇਟ ਕੀਤਾ ਜਾਂਦਾ ਹੈ ਚਾਹੇ ਉਹ ਗੈਂਗਸਟਰ ਹੈ ਚਾਹੇ ਕੋਈ ਗੁੰਡਾਗਰਦ ਹੈ ਚਾਹੇ ਕੋਈ ਲੈਂਡ ਮਾਫੀਆ ਉਹ ਹਰਿਕਤ ਦੇ ਨਾਲ ਜੁੜਦਾ ਹੈ ਬੱਚਿਆਂ ਨੂੰ ਜੇ ਅੱਜ ਦੇ ਟਾਈਮ ਦੇ ਵਿੱਚ ਸਾਂਭ ਲਿਆ ਤਾਂ ਬਹੁਤ ਸੌਖਾ ਹੈ ਕਿਉਂਕਿ ਜਦੋਂ ਨਸ਼ੇ ਦੇ ਵਿੱਚ ਪੈ ਗਿਆ ਕੋਈ ਉਸ ਨੂੰ ਕੱਢਣ ਵਾਸਤੇ ਬਹੁਤ ਜ਼ਿਆਦਾ ਜ਼ੋਰ ਲੱਗਦਾ ਤੇ ਉਹਨਾਂ ਸਿਸਟਮ ਬਣਾਉਣ ਵਾਸਤੇ ਡੀਡਿਕਸ਼ਨ ਸੈਂਟਰਾਂ ਵਾਸਤੇ ਤਾਂ ਬਹੁਤ ਜ਼ਿਆਦਾ ਔਖਾ ਹੀ ਇਸ ਕਰਕੇ ਸਾਡੀ ਐਨ ਜੀਓ ਦੀ ਇਹ ਜ਼ਰੂਰਤ ਹੈ ਅਸੀਂ ਇਹ ਸਮਝਦੇ ਆਂ ਵੀ ਬੱਚਿਆਂ ਨੂੰ ਪਹਿਲਾਂ ਹੀ ਕੰਟਰੋਲ ਕੀਤਾ ਜਾਵੇ ਤੇ ਪਹਿਲਾਂ ਹੀ ਸਮਝਾ ਦਿੱਤਾ ਜਾਵੇ ਕਿੰਨੇ ਕੇ ਬੱਚੇ ਪਾਰਟਿਸਪੇਟ ਕਰ ਰਹੇ ਆ ਜੀ ਅੱਜ ਹੈਗੇ ਨੇ ਤਕਰੀਬਨ 100-150 ਬੱਚਾ ਹੈਗਾ ਜਿਹੜਾ ਪਾਰਟਿਸਿਪੇਟ ਕਰ ਰਿਹਾ ਹੈ ਅਲੱਗ-ਅਲੱਗ ਸਕੂਲਾਂ ਤੋਂ ਆਏ ਨੇ ਤਾਂ ਸਾਰਿਆਂ ਨੂੰ ਅਸੀਂ ਲੈ ਕੇ ਜਿਹੜਾ 1.5 ਕਿਲੋਮੀਟਰ ਦਾ ਸਾਡਾ 2 ਕਿਲੋਮੀਟਰ ਦਾ ਰੂਟ ਹੈ ਉਹ ਅਸੀਂ ਕਰਕੇ ਫਿਰ ਅੱਗੇ ਜਾ ਕੇ ਨਨਕਾਣਾ ਸਾਹਿਬ ਸਕੂਲ ਉੱਥੇ ਜਾ ਕੇ ਅਸੀਂ ਸਮਾਪਤ ਕਰਾਂਗੇ ਉਹ ਵੀ ਕੋਈ ਜਥੇਬੰਦੀ ਸ਼ਾਮਲ ਹੋਈ ਇੱਕ ਦੋ ਜਥੇਬੰਦੀਆਂ ਹੈਗੀਆਂ ਨੇ ਇੱਕ ਜਜਬਾ ਇੱਕ ਜਜਬਾ ਜਥੇਬੰਦੀ ਹੈ ਤੇ ਨਾਲ ਕਈ ਐਮਸੀ ਸਾਹਿਬਾਨ ਨੇ ਨਾਲ ਪ੍ਰਧਾਨ ਵੀ ਨੇ ਕਾਫੀ ਮਤਲਬ ਰਲਮਾ ਮਿਲਮਾ ਸਾਡਾ ਪ੍ਰੋਗਰਾਮ ਹੈ ਮੇਨ ਸਾਡੀ ਐਨ ਜੀਓ ਦੇ ਝੰਡੇ ਹਟਾਏ ਸਾਰਾ ਪ੍ਰੋਗਰਾਮ ਇਹ ਹੋ ਰਿਹਾ ਹੈ ਇੱਕ ਨਾਮ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਧਿਆਨ ਦਾਸ ਭਾਈ ਸੁਖਮਨ ਸਿੰਘ ਗਵਾਲਪੁਰਾ ਵਿਦਿਆਰਥੀ ਦੰਮੇਟ ਸਾਹਿਬ ਕੀ ਕਹਿਣਾ ਦੋਨੇ ਜਿਹੜੀ ਹੈ ਜਿਹੜੀ ਅੱਜ ਦੀ ਰੈਲੀ ਹੈ ਇਹਦੇ ਲਈ ਜੋ ਛੇਵਾਂ ਦਰਿਆ ਨਸ਼ਿਆਂ ਦਾ ਵਗ ਰਿਹਾ ਹੈ ਉਹਨੂੰ ਥੱਲ ਪਾਉਣ ਵਾਸਤੇ ਜੋ ਨੌਜਵਾਨ ਪੀੜੀ ਔਲਾਮੰਦ ਹੋ ਰਹੀ ਹੈ ਤੇ ਰੈਲੀ ਨਿਕਲ ਰਹੀ ਹੈ ਲੋਕਾਂ ਨੂੰ ਜਾਗਰੂਕ ਕਰ ਰਹੇ ਨੇ ਕਿ ਜਿਸ ਤਰ੍ਹਾਂ ਟੀਕੇ ਹੋ ਗਏ ਛੱਟਾ ਹੋ ਗਿਆ ਅਫੀਮ ਹੋ ਗਈ ਇਹੋ ਜੇ ਨਸ਼ਿਆਂ ਨੂੰ ਲੜਨ ਤੋਂ ਬਾਅਦ ਇੱਕ ਸੁਖੀ ਜੀਵਨ ਵਧੀਆ ਜੀਵਨ ਸੱਚਾ ਜੀਵਨ ਜਿਉਈਏ ਠੀਕ ਹੈ ਤੇ ਨਾਮ ਦੱਸ ਦਿਓ ਮੇਰਾ ਨਾਮ ਅਮਰਤਪੂਰੀ ਇਹ ਜਿਹੜਾ ਸਾਡੇ ਪੰਜਾਬ ਦੇ ਵਿੱਚ ਇੱਕ ਨਸ਼ਿਆਂ ਦਾ ਛੇਵਾਂ ਦਰਿਆ ਵਗ ਪਿਆ ਸੀ ਉਹਦੇ ਲਈ ਹੁਣ ਪੰਜਾਬ ਦੇ ਜਿਹੜੇ ਵਾਸੀ ਨੇ ਉਹ ਸੁਚੇਤ ਹੋ ਚੁੱਕੇ ਨੇ ਉਹਨਾਂ ਨੂੰ ਪਤਾ ਹੈ ਕਿ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਆ ਉਹ ਦਲਦਲ ਦੇ ਵਿੱਚ ਫਸਦੀ ਜਾ ਰਹੀ ਸੀ ਉਹਨੂੰ ਕੱਢਣ ਦੇ ਲਈ ਪੰਜਾਬ ਵਾਸੀਆਂ ਨੇ ਪਿੰਡ ਪੱਧਰ ਤੇ ਸ਼ਹਿਰਾਂ ਦੇ ਵਿੱਚ ਬਾੜ ਦੇ ਵਿੱਚ ਪੰਜਾਬ ਦੇ ਵਿੱਚ ਇੱਕ ਤਹਈਆ ਕੀਤਾ ਹੈ ਕਿ ਜਿਹੜਾ ਇਹ ਨਸ਼ਿਆਂ ਦਾ ਕੋੜ ਪੰਜਾਬ ਦੇ ਵਿੱਚ ਸੀ ਉਹਨੂੰ ਠੱਲ ਪਾਉਣ ਦੇ ਲਈ ਸਾਰੇ ਉਪਰਾਲਾ ਕਰ ਰਹੇ ਨੇ ਤਾਂ ਕਿ ਨੌਜਵਾਨਾਂ ਨੂੰ ਬਚਾਇਆ ਜਾ ਸਕੇ ਦੇਸ਼ ਦੇ ਭਵਿੱਖ ਨੂੰ ਬਚਾਇਆ ਜਾ ਸਕੇ ਕਿ ਤੋਚੂ ਨਾ ਰੀਅਲੀ ਕਿੱਥੇ ਤੱਕ ਜਾਏਗਾ ਏ ਅੱਜ ਜਿਹੜੀ ਸਾਡੇ ਸੰਬਰਾਲਾ ਦੇ ਵਿੱਚ ਇੱਕ ਜਜਬਾ ਫਾਊਂਡੇਸ਼ਨ ਦੇ ਵੱਲੋਂ ਇਹ ਰੈਲੀ ਕੀਤੀ ਜਾ ਰਹੀ ਆ ਤਾਂ ਕਿ ਅਸੀਂ ਆਪਣੇ ਸ਼ਹਿਰ ਵਾਸੀਆਂ ਨੂੰ ਵੀ ਸੁਚੇਤ ਕਰ ਸਕਾਂ ਕਰ ਸਕੀਏ ਇਹ ਅੱਜ ਪੀਐਮ ਸ਼੍ਰੀ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਸੰਬਰਾਲਾ ਲੜਕੀਆਂ ਤੋਂ ਸ਼ੁਰੂ ਹੋ ਕੇ ਗੋਦਨਾਨਕ ਰੋਡ ਤੋਂ ਹੁੰਦੀ ਹੋਈ ਬਾਜਾਬ ਦੇ ਵਿੱਚੋਂ ਹੁੰਦੀ ਹੀ ਨਨਕਾਣਾ ਸਾਹਿਬ ਪਬਲਿਕ ਸਕੂਲ ਸੰਬਰਾਲਾ ਤੱਕ ਪਹੁੰਚੇਗੀ ਤੇ ਸਾਰਿਆਂ ਨੂੰ ਇਹ ਸੰਦੇਸ਼ ਦੇਊਗੀ ਕਿ ਜਿਹੜਾ ਇਹ ਨਸ਼ਿਆਂ ਦਾ ਕੋੜ ਆ ਆਪਾਂ ਸਭ ਨੇ ਮਿਲ ਕੇ ਇਹਨੂੰ ਖਤਮ ਕਰਨਾ ਹੈ दुखी 팬プラਵਾں ਦੇ ਸੱਚੇ ਹਮਦਰਦ ਪੰਡਿਤ ਰਾਦੇਸ਼ਾਮ ਜੋਤਿਸ਼ ਹਰ ਸਮੱਸਿਆ ਦਾ ਸਮਾਧਾਨ ਕਰ ਬੈਠੇ ਗਰੰਟੀਟ ਕਰਵਾਓ ਸਮੱਸਿਆ ਜਿਵੇਂ ਲਵ ਮੈਰਿਸ ਕਿਤਾ ਕਰਾਇਆ ਨੌਕਰੀ ਕਾਰੋਬਾਰ ਸੌਤਨ ਦੁਸ਼ਮਣ ਤੋਂ ਛੁਟਕਾਰਾ ਵਿਦੇਸ਼ ਵਿੱਚ ਪੀਆ ਚੁਰਕਾਵਟ ਕੱਲ ਮੇਰੇ ਲੰਮੇ ਰਸੂ ਲੈ ਕੇ ਕਿਤੇ ਵੀ ਕੋਈ ਕੰਮ ਨਹੀਂ ਬਣ ਰਿਹਾ ਸੀ ਬਹੁਤ ਬਾਬੇ ਕੋਨ ਤੱਕੇ ਖਾਏ ਕਿਤੇ ਕੋਈ ਕੰਮ ਨਹੀਂ ਬਣਿਆ ਫਿਰ ਮੈਨੂੰ ਕਿਸੇ ਨੇ ਪੰਡਿਤ ਰਾਧੇਸ਼ਮ ਚੋਤਿਸ਼ਪਾਲੀ ਦੱਸਿਆ ਤੇ ਅੱਜ ਦੇਖੋ ਮੈਂ ਆਪਣੇ ਵਿਆਹੁਟਿਕ ਜੀਵਨ ਦੇ ਵਿੱਚ ਬਹੁਤ ਖੁਸ਼ ਹਾਂ ਜੇਕਰ ਤੁਹਾਡੀ ਵੀ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਹੈ ਤਾਂ ਤੁਸੀਂ ਇਹਨਾਂ ਨੂੰ ਕਾਲ ਕਰ ਸਕਦੇ ਹੋ ਹਰ ਜਗ੍ਹਾ ਤੋਂ ਔਖਾ ਖਾ ਚੁੱਕੇ ਦੁਖੀ ਭੈਣ ਭਰਾ ਇੱਕ ਵਾਰ ਜ਼ਰੂਰ ਫੋਨ ਕਰੋ ਇਹਨਾਂ ਦਾ ਨੰਬਰ ਹੈ 98142 16669